नमस्कार, आप देख रहे हैं Yuvraj Bharat news. ये खास रिपोर्ट आपके लिए हमारे वरिष्ठ पत्रकार अजय शिंगारी जी लेकर आए हैं।
ਵਾਸਤੇ ਜਿਹੜੇ ਸਾਡੇ ਭਾਈ ਸਾਹਿਬ ਨੇ, ਉਹਨਾਂ ਨੇ ਆਪਣਾ ਕੀਮਤੀ ਸਮਾਂ ਇੱਥੇ ਦਿੱਤਾ। ਉਸ ਤੋਂ ਬਾਅਦ ਮੈਂ ਦੁਰਗਿਆਣਾ ਕਮੇਟੀ ਦੇ ਸ਼੍ਰੀ ਅਰੁਣ ਖੰਨਾ ਜੀ ਦਾ ਵੀ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਮਿਲਜੁਲ ਹਾਲ ਦੇ ਉੱਤੇ ਸਾਨੂੰ ਪਰਮਿਸ਼ਨ ਦਿੱਤੀ ਹੈ ਬੈਠਕ ਕਰਨ ਦੀ।
ਮੀਨੂ ਸ਼ਰਮਾ ਬਣੇ ਪੰਜਾਬ ਦੁਰਗਾ ਵਾਹਿਨੀ ਦੇ ਮੀਤ ਪ੍ਰਧਾਨ। ਅੰਮ੍ਰਿਤਸਰ ਬਜਰੰਗ ਦਲ ਹਿੰਦੁਸਤਾਨ ਵੱਲੋਂ ਦੁਰਗਿਆਣਾ ਮੰਦਰ ਵਿਖੇ ਐਡਵੋਕੇਟ ਮਨੀਸ਼ ਦੇਵਗਨ ਦੀ ਪ੍ਰਧਾਨਗੀ ਹੇਠ ਇੱਕ ਅਹਿਮ ਮੀਟਿੰਗ ਕੀਤੀ ਗਈ।
ਉਸ ਤੋਂ ਬਾਅਦ ਸਾਡੇ ਕੁਝ ਪੰਜਾਬ ਦੀ ਟੀਮ ਦੇ ਕਾਰਜਕਰਤਾ ਇੱਥੇ ਆਏ ਨੇ, ਉਹਨਾਂ ਦਾ ਮੈਂ ਧੰਨਵਾਦ ਕਰਾਂਗਾ।
ਇਸ ਮੀਟਿੰਗ ਵਿੱਚ ਸੰਗਠਨ ਦੇ ਪੰਜਾਬ ਪ੍ਰਧਾਨ ਐਡਵੋਕੇਟ ਚੰਦਰਕਾਂਤ ਮਹਾਜਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਸ਼੍ਰੀ ਅਸ਼ੋਕ ਸਿੰਘ ਜੀ ਬਟਾਲਾ ਤੋਂ ਨੇ, ਅਸ਼ਵਨੀ ਮਲਹੋਤਰਾ ਜੀ ਬਟਾਲਾ ਤੋਂ, ਰੋਹਿਤ ਸ਼ਰਮਾ ਜੀ, ਸੁਰਿੰਦਰ ਸ਼ਰਮਾ ਜੀ, ਹਰੀਸ਼ ਜੋਸ਼ੀ ਜੀ, ਰਜੀਵ ਮਿੰਟੂ ਜੀ, ਐਡਵੋਕੇਟ ਸੌਰਵ ਡੋਗਰਾ ਜੀ, ਭਾਰਤ ਪ੍ਰਧਾਨ ਜੀ ਆਏ ਨੇ ਮੁਹਾਲੀ ਤੋਂ, ਪਰਮ ਜੀ, ਸੌਰਵ ਕੁਮਾਰ ਜੀ, ਹਰੀਸ਼ ਦੇਵਗਨ ਐਡਵੋਕੇਟ ਜੀ, ਪੰਜਾਬ ਦਾ ਦੁਰਗਾ ਵਾਹਿਨੀ ਦਾ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ
ਸਮਾਗਮ ਦੀ ਸ਼ੁਰੂਆਤ ਪੰਜਾਬ ਦੇ ਮੀਤ ਪ੍ਰਧਾਨ ਸੁਰਿੰਦਰ ਸ਼ਰਮਾ ਨੇ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਨਾਲ ਕੀਤੀ ਅਤੇ ਬਜਰੰਗ ਦਲ ਦੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਮੀਨੂ ਸ਼ਰਮਾ ਨੂੰ ਦੁਰਗਾ ਵਾਹਿਨੀ ਪੰਜਾਬ ਦੀ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ। ਐਡਵੋਕੇਟ ਕੀਰਤੀ ਦੇਵਗਨ ਨੇ ਉਨ੍ਹਾਂ ਨੂੰ ਸਿਰੋਪਾਓ ਪਾ ਕੇ ਸਨਮਾਨਿਤ ਕੀਤਾ ਅਤੇ ਸੰਗਠਨ ਵਿੱਚ ਸਵਾਗਤ ਕੀਤਾ।
ਤੁਸੀਂ ਵੀ ਨਾਲ ਸਰੋਪੇ ਲੈ ਲਓ, ਨਾਲ ਪਾਈ ਜਾਓ ਨਾ।
ਇਸ ਮੀਟਿੰਗ ਦੌਰਾਨ ਹੋਰ ਵੀ ਅਹਿਮ ਨਿਯੁਕਤੀਆਂ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਸ਼ਾਮਲ ਹਨ: ਕਿਰਨ ਬਾਲਾ, ਪ੍ਰਧਾਨ, ਵੇਰਕਾ ਸ਼ਹਿਰ; ਨੀਰੂ ਅਰੋੜਾ, ਪ੍ਰਧਾਨ, ਅੰਮ੍ਰਿਤਸਰ ਸ਼ਹਿਰ; ਸੁਨੀਲ ਕੁਮਾਰ, ਮੀਤ ਪ੍ਰਧਾਨ, ਅੰਮ੍ਰਿਤਸਰ ਜ਼ਿਲ੍ਹਾ; ਸੁਜਲ ਸ਼ਰਮਾ, ਮੀਤ ਪ੍ਰਧਾਨ, ਅੰਮ੍ਰਿਤਸਰ ਸ਼ਹਿਰ।
ਮੀਨੂ ਅਰੋੜਾ ਜੀ ਨੂੰ ਅੰਮ੍ਰਿਤਸਰ ਦਾ ਦੁਰਗਾ ਵਾਹਿਨੀ ਦਾ ਸਿਟੀ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਜਾਂਦਾ। ਕਿਰਨ ਬਾਲਾ ਜੀ ਨੂੰ ਦੁਰਗਾ ਵਾਹਿਨੀ ਦੇ ਵੇਰਕਿਆਂ ਤੋਂ ਸਿਟੀ ਪ੍ਰਧਾਨ ਨਿਯੁਕਤ ਕੀਤਾ ਜਾਂਦਾ। ਜੈ ਸ਼੍ਰੀ ਰਾਮ। ਨਿਯੁਕਤ ਕਰਨ ਇਹਨਾਂ ਨੂੰ ਡਿਸਟ੍ਰਿਕਟ ਅੰਮ੍ਰਿਤਸਰ ਦਾ ਜ਼ਿਲ੍ਹਾ ਦੇ ਵਾਈਸ ਪ੍ਰਧਾਨ ਬਣਾਇਆ ਜਾ ਰਿਹਾ।
ਇਸ ਪ੍ਰੋਗਰਾਮ ਵਿੱਚ ਦੁਰਗਾ ਵਾਹਿਨੀ ਬਟਾਲਾ ਦੀ ਟੀਮ ਨੇ ਵੀ ਹਿੱਸਾ ਲਿਆ, ਜਿਸ ਵਿੱਚ ਸੁਦੇਸ਼ ਸ਼ਰਮਾ, ਸੁਨੀਤਾ ਕੁਮਾਰੀ ਅਤੇ ਮੀਨੂ ਕੁਮਾਰੀ ਮੌਜੂਦ ਸਨ।
ਸੂਜਲ ਸ਼ਰਮਾ, ਇਹਨਾਂ ਨੂੰ ਅੰਮ੍ਰਿਤਸਰ ਦਾ ਸਿਟੀ ਦਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਜਾਂਦਾ।
ਸਮਾਗਮ ਦੇ ਮੁੱਖ ਮਹਿਮਾਨ ਉੱਤਰੀ ਭਾਰਤ ਦੇ ਪ੍ਰਧਾਨ ਰਾਜੀਵ ਮਿੰਟੂ ਸਨ।
ਜੈ ਸ਼੍ਰੀ ਰਾਮ। ਨਿਯੁਕਤੀ ਪੱਤਰ ਦੇ
ਇਸ ਮੌਕੇ ਪੰਜਾਬ ਦੇ ਮੀਤ ਪ੍ਰਧਾਨ ਸਕੱਤਰ ਹਰੀਸ਼ ਜੋਸ਼ੀ, ਮੋਹਾਲੀ ਦੇ ਜ਼ਿਲ੍ਹਾ ਪ੍ਰਧਾਨ ਪਾਰਸ ਪਹਿਲਵਾਨ, ਪੰਜਾਬ ਦੇ ਮੀਤ ਪ੍ਰਧਾਨ ਪ੍ਰਦੀਪ ਸ਼ਰਮਾ, ਗੁਰਦਾਸਪੁਰ ਤੋਂ ਪਿਆਰਾ ਸਿੰਘ, ਅਸ਼ੋਕ ਸਰੀਨ, ਅਸ਼ਵਨੀ ਮਲਹੋਤਰਾ, ਤਰਨਤਾਰਨ ਤੋਂ ਵਿਸ਼ਾਲ ਪਹਿਲਵਾਨ, ਸੌਰਵ ਕੁਮਾਰ, ਪਰਮ ਕੁਮਾਰ ਅਤੇ ਐਡਵੋਕੇਟ ਸੌਰਵ ਡੋਗਰਾ ਸਮੇਤ ਕਈ ਹੋਰ ਅਹੁਦੇਦਾਰ ਹਾਜ਼ਰ ਸਨ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਯੁਵਰਾਜ ਭਾਰਤ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸਾਡੇ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਸਵਾਗਤ ਕੀਤਾ ਜਾਂਦਾ। ਤਾਂ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਸ਼੍ਰੀ ਦੁਰਗਿਆਣਾ ਤੀਰਥ ਪਰਿਸਰ ਦੇ ਵਿੱਚ, ਜਿਹਦੇ ਵਿੱਚ ਕਿ ਸਭ ਤੋਂ ਪਹਿਲਾਂ ਸਹਿਯੋਗ ਨੂੰ ਬੋਲਾਂਗੇ ਕਿ ਦਿਖਾਇਆ ਜਾਵੇ ਬਜਰੰਗ ਦਲ ਹਿੰਦੁਸਤਾਨ, ਜਿਹਦੇ ਵਿੱਚ ਕਿ ਅੱਜ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ ਜਿਹੜੇ ਕਿ ਪੰਜਾਬ ਪ੍ਰਧਾਨ ਐਡਵੋਕੇਟ ਸ਼੍ਰੀ ਚੰਦਰਕਾਂਤ ਜੀ, ਜਿਨ੍ਹਾਂ ਵੱਲੋਂ ਕਿ ਸਮੁੱਚੀ ਟੀਮ ਔਰ ਪੰਜਾਬ ਦੇ ਵਿੱਚ ਹਰ ਜਗ੍ਹਾ ਦੇ ਉੱਤੇ, ਹਰ ਗਲੀ, ਹਰ ਨੁੱਕੜ ਦੇ ਵਿੱਚ ਪਾਰਟੀ ਦਾ ਵਿਸਤਾਰ ਕੀਤਾ ਜਾਂਦਾ। ਅੱਜ ਅੰਮ੍ਰਿਤਸਰ ਦੇ ਵਿੱਚ ਵਿਸਤਾਰ ਕਰਨ ਦਾ ਜਿਹੜਾ ਕਿ ਮੇਨ ਮੁੱਦਾ ਕੀ ਸੀ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਦਿਖਾਵਾਂਗੇ, ਕਿਹਾ ਜਾਂਦਾ ਨਾ ਕਿ ਏਕ ਨਾਰੀ ਸਭ ਪੇ ਭਾਰੀ। ਇਹਨਾਂ ਵੱਲੋਂ ਅੱਜ ਇੱਕ ਨਵੀਂ ਇੱਕ ਸੰਸਥਾ ਦਾ ਜਿਹੜਾ ਵਾ ਉਹ ਉਦਘਾਟਨ ਕੀਤਾ ਗਿਆ ਵਾ, ਜਿਨ੍ਹਾਂ ਦੇ ਵਿੱਚ ਕਿ ਨਾਰੀ ਨੂੰ ਬਰਾਬਰ ਸਨਮਾਨ, ਜਿਹਦੇ ਵਿੱਚ ਕਿ ਮੀਨੂ ਜੀ ਵੀ ਹੈ, ਜਿਨ੍ਹਾਂ ਨੂੰ ਅੱਜ ਅੰਮ੍ਰਿਤਸਰ ਦੇ ਵਿੱਚ ਉਚੇਚੇ ਤੌਰ ਦੇ ਉੱਤੇ ਜਿਹੜਾ ਸਨਮਾਨਿਤ ਕੀਤਾ ਗਿਆ ਔਰ ਅਹੁਦਾ ਦਿੱਤਾ ਗਿਆ। ਤਾਂ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਆ ਸ਼੍ਰੀ ਚੰਦਰਕਾਂਤ ਜੀ ਐਡਵੋਕੇਟ ਜੀ ਦੇ ਨਾਲ। ਹਾਂਜੀ ਸਰ, ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ, ਔਰ ਬੜਾ ਅੱਛਾ ਲੱਗਦਾ ਵਾ ਕਿ ਜਦੋਂ ਇਸ ਤਰ੍ਹਾਂ ਦਾ ਕੋਈ ਉਤਸ਼ਾਹਪੂਰਨ ਕਾਰਜ ਜਿਹੜਾ ਵਾ ਕਾਰਜ ਖਾਸ ਕਰਕੇ ਸਾਡੇ ਸਨਾਤਨੀਆਂ ਵੱਲੋਂ ਕੀਤਾ ਜਾਂਦਾ ਵਾ, ਤਾਂ ਜ਼ਰੂਰਤ ਵੀ ਹੈ ਕਿਉਂਕਿ ਕਿਤੇ ਨਾ ਕਿਤੇ ਦੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਐਕਟੀਵਿਟੀ ਔਰ ਪੂਰੇ ਹਿੰਦੁਸਤਾਨ 'ਚ ਕਿਤੇ ਨਾ ਕਿਤੇ ਕਈ ਹੋਰ ਧਰਮ ਜਿਹੜੇ ਗੜਬੜੀਆਂ ਕਰਦੇ ਆ। ਅੱਜ ਤੁਹਾਡੇ ਵੱਲੋਂ ਇੱਥੋਂ ਦੀ ਜਿਹੜਾ ਕੀ ਹੈ ਬੜਾ ਅੱਛਾ ਇੱਕ ਸਮਾਗਮ ਕੀਤਾ ਗਿਆ ਵਾ ਦੁਰਗਿਆਣਾ ਪਰਿਸਰ 'ਚ, ਖਾਸ ਕਰਕੇ ਅੰਮ੍ਰਿਤਸਰ ਦੀ ਔਰ ਖਾਸ ਕਰਕੇ ਉੱਤਰ ਭਾਰਤ ਦੀ ਪਵਿੱਤਰ ਤੇ ਜਿਹੜਾ ਪ੍ਰਾਚੀਨ ਮੰਦਿਰ ਗਿਣਿਆ ਜਾਂਦਾ ਵਾ ਦੁਰਗਿਆਣਾ ਮੰਦਿਰ ਦੇ ਕੋਲ, ਤਾਂ ਤੁਸੀਂ ਵੀ ਅੱਜ ਪਹੁੰਚੇ ਜੇ, ਤਾਂ ਕੀ ਮੈਸੇਜ ਅੱਜ ਲੋਕਾਂ ਨੂੰ ਤੁਹਾਡੇ ਵੱਲੋਂ?
ਅੱਜ ਅਸੀਂ ਦੁਰਗਿਆਣਾ ਕਮੇਟੀ ਦੇ, ਪਹਿਲੇ ਤਾਂ ਮੈਂ ਧੰਨਵਾਦ ਕਰਾਂਗਾ ਦੁਰਗਿਆਣਾ ਕਮੇਟੀ ਦਾ ਕਿ ਸਾਨੂੰ ਇੱਥੇ ਸਥਾਨ ਦਿੱਤਾ ਹੈ, ਹਾਲ ਮਿਊਜ਼ੀਅਮ ਹਾਲ ਦੇ ਵਿੱਚ ਸਾਨੂੰ ਬੈਠਕ ਕਰਨ ਦੀ ਇਜਾਜ਼ਤ ਦਿੱਤੀ ਹੈ। ਸ਼੍ਰੀ ਅਰੁਣ ਖੰਨਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ। ਅੱਜ ਸਾਡੀ ਪੰਜਾਬ ਦੀ ਪੂਰੀ ਟੀਮ ਔਰ ਉੱਤਰ ਭਾਰਤ ਦੀ ਟੀਮ ਇੱਥੇ ਸਵਾਗ- ਅ, ਸਵਾਗਤ ਕਰਨ ਆਈ ਹੈ ਨਾਰੀ ਸ਼ਕਤੀ ਦਾ, ਔਰ ਅੱਜ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਅਸੀਂ ਬਣਾਏ ਇਹਨਾਂ ਨੂੰ। ਸਾਡੇ ਇੱਕ ਯੂਨਿਟ ਹੈਗਾ ਦੁਰਗਾ ਵਾਹਿਨੀ, ਬਜਰੰਗ ਦਲ ਹਿੰਦੁਸਤਾਨ ਦਾ ਯੂਨਿਟ ਹੈ, ਔਰ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਅਸੀਂ ਇੱਥੇ ਅੰਮ੍ਰਿਤਸਰ ਦੇ ਰਹਿਣ ਵਾਲੇ ਮੀਨੂ ਸ਼ਰਮਾ ਜੀ ਆ, ਉਹਨਾਂ ਦੀ ਅਸੀਂ ਨਿਯੁਕਤੀ ਕੀਤੀ ਹੈ ਔਰ ਉਹਨਾਂ ਦੇ ਨਾਲ ਕੁਝ ਵੇਰਕੇ ਦੀ ਔਰ ਅੰਮ੍ਰਿਤਸਰ ਦੀ ਸਿਟੀ ਦੀ ਵੀ ਨਿਯੁਕਤੀ ਕੀਤੀ ਹੈ। ਔਰ ਦੁਰਗਾ ਵਾਹਿਨੀ ਇੱਕ ਇਕਾਈ ਹੈ ਜੋ ਨਾਰੀ ਸ਼ਕਤੀ ਅੱਗੇ ਲੈ ਕੇ ਚੱਲਦੀ ਹੈ ਮਹਿਲਾਵਾਂ ਨੂੰ ਨਾਲ, ਔਰ ਦੇਸ਼ ਦੇ ਵਿੱਚ ਕੋਈ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਵਾ ਕਿ ਗੜਬੜੀ ਵਗੈਰਾ ਹੁੰਦੀ ਰਹਿੰਦੀ ਹੈ ਮਹਿਲਾਵਾਂ ਨੂੰ, ਔਰ ਇਹਨਾਂ ਦੇ ਨਾਲ ਕੁਝ ਲੋਕ ਸਾਡੇ ਨਾਲ ਸਿੱਧੀ ਗੱਲ ਨਹੀਂ ਕਰ ਸਕਦੇ ਔਰ ਮਹਿਲਾਵਾਂ ਨਾਲ ਮਹਿਲਾਵਾਂ ਗੱਲਾਂ ਖੁੱਲ੍ਹ ਕੇ ਕਰ ਸਕਦੀਆਂ। ਇਸੇ ਕਰਕੇ ਹੀ ਇਹਨਾਂ ਨੂੰ ਨਾਲ ਲੈ ਕੇ ਚੱਲੇ ਹਾਂ ਔਰ ਮੈਨੂੰ ਪੂਰੀ ਆਸ਼ਾ ਵਾ ਕਿ ਮੀਨੂ ਸ਼ਰਮਾ ਜੀ ਆਪਣੀ ਟੀਮ ਨਾਲ ਰਲ ਕੇ ਸੰਗਠਨ ਦੇ ਵਿੱਚ ਮਹਿਲਾਵਾਂ ਨੂੰ ਹੋਰ ਨਾਲ ਜੋੜਨਗੇ, ਜਿਹਦੇ ਵਾਸਤੇ ਕੀ ਕੀ ਆ ਕਿ ਅਸੀਂ ਮਹਿਲਾਵਾਂ ਜ- ਜੋ ਵੀ ਪਰੇਸ਼ਾਨੀ ਉਹਨਾਂ ਨੂੰ ਮਹਿਲਾਵਾਂ ਨੂੰ ਆਉਂਦੀ ਆ ਔਰ ਇਹ ਖਾਸ ਤਰੀਕੇ ਨਾਲ ਉਹਨਾਂ ਨੂੰ ਸੁਣ ਸਕਣ। ਮੇਨ ਅੱਜ ਮੈਸੇਜ ਸਾਡਾ ਇਹੀ ਹੈ ਜੀ।
ਸਾਡੇ ਨਾਲ ਜੁੜ ਚੁੱਕੇ ਨੇ ਐਸੇ ਮੀਨੂ ਸ਼ਰਮਾ ਜੀ, ਜਿਹੜੇ ਕਿ ਪ੍ਰ- ਪੰਜਾਬ ਪ੍ਰੈਜ਼ੀਡੈਂਟ ਜਿਹੜੇ ਆ ਦੁਰਗਾ ਵਾਹਿਨੀ ਸੰਸਥਾ ਤੋਂ। ਮੈਮ, ਤੁਸੀਂ ਵੀ ਜੁੜੇ ਹੋ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਔਰ ਬੜਾ ਅੱਛਾ ਲੱਗਦਾ ਵਾ ਕਿਉਂਕਿ ਨਾਰੀ ਸ਼ਕਤੀ ਜਿਹੜੀ ਹੈ ਵਾ ਕਿਤੇ ਨਾ ਕਿਤੇ ਕੁਝ ਲੋਕ ਉਹਨੂੰ ਕਮਜ਼ੋਰ ਸਮਝਦੇ ਆ, ਪਰ ਸਲੂਟ ਹੈ ਤੁਹਾਡੇ ਵਰਗੀ ਔਰਤਾਂ ਨੂੰ ਕਿ ਜਿਹੜੀ ਹੈ ਕਿ ਚਕਲਾ ਵੇਲਣ ਛੱਡ ਕੇ ਸੜਕਾਂ ਤੇ ਬੰਦਿਆਂ ਦੇ ਨਾਲ ਕਦਮਾਂ ਨਾਲ ਕਦਮ ਮਿਲਾ ਕੇ ਚੱਲਦੀਆਂ ਵਾ। ਅੱਜ ਤੁਹਾਨੂੰ ਵੀ ਦੁਰਗਾ ਵਾਹਿਨੀ ਦੇ ਵਿੱਚ ਪੰਜਾਬ ਪ੍ਰੈਜ਼ੀਡੈਂਟ ਦਾ ਅਹੁਦਾ ਮਿਲਿਆ ਗਿਆ ਹੈ। ਤਾਂ ਤੁਹਾਡੇ ਵੱਲੋਂ ਅੱਜ ਆਮ ਲੋਕਾਂ ਨੂੰ ਔਰ ਖਾਸ ਕਰਕੇ ਉਹਨਾਂ ਔਰਤਾਂ ਵਾਸਤੇ ਕੀ ਮੈਸੇਜ ਹੈ?
Thank you sir, ਤੁਸੀਂ ਮੇਰੇ 'ਤੇ ਇੰਨਾ ਵਿਸ਼ਵਾਸ ਕੀਤਾ ਕਿ ਮੈਨੂੰ ਇਸ ਪੁਜੀਸ਼ਨ 'ਤੇ ਪਹੁੰਚਾਇਆ ਤੁਸੀਂ। ਮੇਰੇ ਵੱਲੋਂ ਇਹ ਹੈ ਕਿ ਜਦੋਂ ਕਿਸੇ ਪ੍ਰੋਬਲਮ ਕਿਸੇ ਲੇਡੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹ ਕਿਸੇ ਨਾਲ ਡਿਸਕਸ ਨਹੀਂ ਕਰ ਸਕਦੀ, ਉਹਦੀ ਡਿਸ ਪ੍ਰੋਬਲਮ ਸੁਣਨ ਲਈ ਮੈਂ ਖੜ੍ਹੀ ਹਾਂ। ਹੁਣ ਕਿਸੇ ਨੂੰ ਅਗਰ ਕੋਈ ਪ੍ਰੋਬਲਮ ਆਉਂਦੀ ਹੈ, ਸਿੱਧਾ ਮੇਰੇ ਨਾਲ ਕੰਟੈਕਟ ਕਰੋ, ਮੈਂ ਜਿੰਨੀ ਹੋ ਸਕੇ ਉਹਦੀ ਪ੍ਰੋਬਲਮ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੀ।
ਅੱਜ ਅਹੁਦਾ ਮਿਲਿਆ ਵਾ, ਪਾਰਟੀ ਦੇ ਬਾਰੇ ਕੀ ਵਿਚਾਰ ਆ ਤੁਹਾਡੇ, ਜਿਹੜੇ ਤੁਹਾਡੇ ਮੈਨੂੰ ਅਹੁਦਾ ਦਿੱਤਾ ਗਿਆ ਤੁਹਾਨੂੰ ਐਡਵੋਕੇਟ ਚੰਦਰਕਾਂਤ ਦਾ?
ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਮੈਨੂੰ ਇਹਨਾਂ ਨੇ ਇਸ ਲਾਇਕ ਸਮਝਿਆ ਕਿ ਮੈਂ ਇਸ ਪੁਜੀਸ਼ਨ 'ਤੇ ਅ, ਕੰਮ ਕਰ ਸਕਾਂ। ਮੇਰੇ ਨਾਲ ਸਾਰੀ ਟੀਮ ਜੁੜੇਗੀ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਆਪਣੀ ਟੀਮ ਨੂੰ ਹੋਰ ਵਧਾਵਾਂ, ਕਿ ਜੇ ਅਗਰ ਕਿਸੇ ਲੇਡੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਂਦੀ ਵੀ ਹੈ ਜਾਂ ਉਹ ਕਿਸੇ ਨਾਲ ਡਿਸਕਸ ਨਹੀਂ ਕਰ ਸਕਦੀ ਹੈ, ਉਹਦੇ ਲਈ ਮੈਂ ਖੜ੍ਹੀ ਹਾਂ।
ਤਾਂ ਅਗਰ ਜਿਸ ਤਰ੍ਹਾਂ ਹੁਣ ਕਿਉਂਕਿ ਫੈਮਿਲੀ ਡਿਸਪਿਊਟ ਵੀ ਬੜੇ ਚੱਲਦੇ ਆ ਔਰ ਮੇਨ ਮੁੱਦਾ ਇਹੋ ਹੀ ਹੁੰਦਾ ਕਿ ਘਰ ਦੀ ਲ- ਅਗਰ ਲੜਾਈ ਹੁੰਦੀ, ਚਾਰ ਦੀਵਾਰੀ 'ਚ ਰਵੇ ਤਾਂ ਚਾਰ ਦੀਵਾਰੀ 'ਚ ਰਹਿੰਦੀ, ਜਦੋਂ ਉਹ ਸੜਕ ਤੇ ਨਿਕਲਦੀ, ਉਹ ਇੱਕ ਤਮਾਸ਼ਾ ਬਣ ਜਾਂਦੀ ਹੈ ਦੁਨੀਆ ਦੇ ਵਿੱਚ। ਉਹਨਾਂ ਲੋਕਾਂ ਵਾਸਤੇ ਤੁਸੀਂ ਕੀ ਕਰ ਕਦਮ ਉਠਾ ਰਹੇ ਹੋ?
ਸਰ, ਮੈਂ ਇਹੀ ਚਾਹੁੰਦੀ ਹਾਂ ਕਿ ਅਗਰ ਕਿਸੇ ਦੀ ਫੈਮਿਲੀ ਪ੍ਰੋਬਲਮ ਹੈ, ਉਹਨੂੰ ਵੈਸੇ ਤਾਂ ਕੋਸ਼ਿਸ਼ ਕਰੋ ਫੈਮਿਲੀ ਵਿੱਚ ਹੀ ਸੋਲਵ ਕਰਨੀ ਚਾਹੀਦੀ ਹੈ। ਅਗਰ ਇਨ ਕੇਸ ਨਹੀਂ ਹੁੰਦੀ, ਜਦੋਂ ਤੁਸੀਂ ਸੜਕਾਂ 'ਤੇ ਆਉਂਦੇ ਹੋ ਨਾ, ਲੋਕੀ ਤਮਾਸ਼ਾ ਹੀ ਦੇਖਦੇ ਆ। ਮੈਂ ਇਹ ਚਾਹੁੰਦੀ ਹਾਂ ਕਿ ਕਿਸੇ ਦਾ ਕੋਈ ਤਮਾਸ਼ਾ ਨਾ ਬਣੇ, ਉਹਨਾਂ ਦੀ ਪ੍ਰੋਬਲਮ ਜਿੰਨੀ ਹੋ ਸਕੇ ਪਰਸਨਲ ਤੌਰ 'ਤੇ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ।
ਅਗਰ ਲੋਕਾਂ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਉਹ ਕਿਸ ਤਰ੍ਹਾਂ ਕਰ ਸਕਦੇ? ਕੋਈ ਸੋਸ਼ਲ ਮੀਡੀਆ ਪਲੇਟਫਾਰਮ ਜਾਂ ਕੋਈ ਤੁਹਾਡਾ ਕੋਈ ਕੰਟੈਕਟ ਨੰਬਰ?
ਸਰ, ਮੈਂ ਇੱਕ ਆਪਣਾ ਇੰਸਟਾਗ੍ਰਾਮ ਪੇਜ ਸਟਾਰਟ ਕਰਨ ਲੱਗੀ ਦੁਰਗਾ ਵਾਣੀ ਦਾ।
ਓਕੇ।
ਉਹਦੇ 'ਤੇ ਮੈਨੂੰ ਸਿੱਧਾ ਕੰਟੈਕਟ ਕਰਨਗੇ, ਮੇਰਾ ਫੋਨ ਨੰਬਰ ਉੱਤੇ ਹੋਏਗਾ। ਉਹ ਜਿਸ ਤਰ੍ਹਾਂ ਮੈਨੂੰ ਈਮੇਲ ਆਈਡੀ ਵੀ ਮੈਂ ਉੱਤੇ ਮੈਂਸ਼ਨ ਕਰਾਂਗੀ, ਜਿਸ ਤਰ੍ਹਾਂ ਮੈਨੂੰ ਕਰ ਸਕਦੇ ਆ।
ਠੀਕ, thank you ma'am, thank you. ਨਾਲ ਮੈਮ ਵੀ ਜੁੜੇ ਨੇ, ਐਡਵੋਕੇਟ ਕੀਰਤੀ ਜੀ, ਉਹਨਾਂ ਨਾਲ ਵੀ ਗੱਲ ਕਰਦੇ। ਮੈਮ, ਤੁਸੀਂ ਵੀ ਜੁੜੇ ਹੋ, ਕਿਉਂਕਿ ਕਿਤੇ ਨਾ ਕਿਤੇ ਇੱਕ ਇਕੱਲਾ ਦੋ ਗਿਆਰਾਂ, ਅਗਰ ਉਹ ਤਿੰਨ ਮਿਲ ਜਾਣ ਤੇ ਇੱਕ ਸੌ ਗਿਆਰਾਂ ਹੋ ਜਾਂਦੇ ਆ। ਉਹਦਾ ਮਿਲਿਆ ਵਾ ਔਰ ਪਾਰਟੀ ਦੇ ਨਾਲ ਜਿਹੜਾ ਵਾ ਕਿ ਕੰਧੇ ਨਾਲ ਕੰਧਾ ਮਿਲਾ ਕੇ ਚੱਲਣਾ। ਅੱਜ ਤੁਹਾਡੇ ਵੱਲੋਂ ਆਮ ਲੋਕਾਂ ਵਾਸਤੇ ਔਰ ਖਾਸ ਕਰ ਉਹਨਾਂ ਔਰਤਾਂ ਨੂੰ ਜਿਨ੍ਹਾਂ ਨੂੰ ਸਸ਼ਕਤ ਬਣਾਉਣਾ ਵਾ, ਉਹਨਾਂ ਵਾਸਤੇ ਕੀ ਮੈਸੇਜ ਹੈ?
ਮੇਰਾ ਇਹੀ ਮੈਸੇਜ ਹੈ, ਪਹਿਲੇ ਤੇ ਬਜਰੰਗ ਦਲ ਨੂੰ ਸ਼ੁਕਰੀਆ, ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਤੇ ਨਾਰੀ ਸ਼ਕਤੀ ਨੂੰ ਅੱਗੇ ਕੀਤਾ ਵਾ। ਦੁਰਗਾ ਵਾਹਿਨੀ ਉਹਨਾਂ ਨੇ ਬਣਾਈ ਹੈ ਜੋ ਨਾਰੀ ਸ਼ਕਤੀ ਨੂੰ ਬਜਰੰਗ ਦਲ ਦੇ ਨਾਲ ਲੈ ਕੇ ਚਲੇਗੀ ਤੇ ਪੂਰਾ ਦਾ ਪੂਰਾ ਮਹਿਲਾਵਾਂ ਦਾ ਸਹਿਯੋਗ ਕਰੇਗੀ। ਜੋ ਪ੍ਰੋਬਲਮਸ ਮਹਿਲਾਵਾਂ ਨੂੰ ਆਉਂਦੀਆਂ ਵਾ, ਆ ਕੇ ਸਾਨੂੰ ਕੰਟੈਕਟ ਕਰਨ, ਅਸੀਂ ਉਹਨਾਂ ਨੂੰ ਜ਼ਰੂਰ ਜੋ ਸਹੀ ਰਾਏ ਆ ਉਹ ਦੱਸਾਂਗੇ। ਪਹਿਲੇ ਤੇ ਮੈਮ ਖੜੇ ਨੇ, ਨੀਰੂ ਮੈਮ, ਮੀਨੂ ਮੈਮ, ਇਹਨਾਂ ਨੂੰ ਆ ਕੇ ਡਿਸਕਸ ਕਰਨ। By chance I am advocate, ਜੇ ਉਹਨਾਂ ਨੂੰ ਕੋਈ ਪ੍ਰੋਬਲਮ ਲੱਗਦੀ ਹੈ ਤੇ ਪਲੀਜ਼ ਚਾਰ ਦੀਵਾਰੀ 'ਚ ਜਿਹੜੀ ਸੋਲਵ ਹੁੰਦੀ ਸੀ ਉਹੀ ਕਰਾਂਗੇ, ਜਿੰਨੀ ਹੋ ਸਕੇ ਉਹਨਾਂ ਦੀ ਮਦਦ ਕਰਾਂਗੇ ਤੇ ਕੰਟੈਕਟ ਨੰਬਰ ਮੈਮ ਦਾ ਲੈਣ, ਜੋ ਹੋ ਸਕੇਗਾ ਸਾਡੇ ਕੋਲ ਹੀ ਬਣ ਸਕਾਂਗੇ। ਸ਼ੁਕਰੀਆ।
ਐਸੀ ਅਸੀਂ ਜਿਹੜੀ ਤੁਹਾਨੂੰ ਇੱਕ ਆਪਣੇ ਚੈਨਲ ਦੇ ਉੱਤੇ ਇੱਕ ਸਪੈਸ਼ਲ ਰਿਪੋਰਟ ਦਿਖਾਈ ਹੈ, ਜਿਹੜੀ ਕਿ ਐਡਵੋਕੇਟ ਚੰਦਰਕਾਂਤ ਜੀ ਦੀ ਅਗਵਾਈ ਦੇ ਵਿੱਚ ਬਜਰੰਗ ਦਲ ਦੇ ਜਿਹੜੇ ਕਿ ਪੰਜਾਬ ਪ੍ਰੈਜ਼ੀਡੈਂਟ ਆ, ਉਹਨਾਂ ਵੱਲੋਂ ਦੀ ਇੱਕ ਕਹਿੰਦੇ ਨਾ ਚੱਲਦਾ ਬੰਦਾ ਇਕੱਲਾ ਵਾ, ਪਰ ਨਾਲ ਕਾਫਿਲਾ ਤਿਆਰ ਹੁੰਦਾ ਜਾਂਦਾ ਵਾ ਔਰ ਪਿੱਛੇ ਲੋਕ ਜੁੜਦੇ ਰਹਿੰਦੇ ਨੇ। ਇਹ ਸਾਰੇ ਉਹੀ ਸ਼ਖਸ ਨੇ ਜਿਹੜੇ ਕਿ ਨਾਲ ਚੱਲ ਕੇ ਜੋ ਸੇਵਾਵਾਂ ਬਣਦੀਆਂ ਵਾ, ਕਿਉਂਕਿ ਕੁਰੀਤੀਆਂ ਬਹੁਤ ਜ਼ਿਆਦਾ ਸਮਾਜ ਦੇ ਵਿੱਚ ਨਜ਼ਰ ਆਉਂਦੀਆਂ ਵਾ। ਮੇਰੇ ਨਾਲ ਮੇਰੇ ਸਹਿਯੋਗੀ ਮਨਦੀਪ ਸਿੰਘ ਔਰ ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ ਅਜੇ ਸ਼ਿੰਗਾਰੀ। ਜੈ ਹਿੰਦ, ਮੇਰਾ ਭਾਰਤ ਮਹਾਨ। ਜੈ ਸ਼੍ਰੀ ਰਾਮ।